ਖੇਤੀ ਪ੍ਰਧਾਨ ਸੂਬੇ, ਵਧੀਆ ਮੌਸਮ ਤੇ ਚੰਗੇ ਪਾਣੀ ਅਤੇ ਵਾਤਾਵਰਨ ਵਾਲਾ ਖਿੱਤਾ, ਜੇਕਰ ਅਸੀਂ ਉਸ ਨੂੰ ਕਹੀਏ ਕਿ ਇੱਥੇ ਕੁਝ ਨਹੀਂ ਹੋ ਸਕਦਾ, ਤੇ ਮਾਰੂਥਲ ਦੇ ਵਿੱਚ ਇਜ਼ਰਾਈਲ ਵਰਗੇ ਸਥਾਨਾਂ ਦੇ ਵਿੱਚ ਜੇਕਰ ਅੰਗੂਰਾਂ ਦੀ ਖੇਤੀ ਹੋ ਸਕਦੀ ਹੈ, ਉਹਨਾਂ ਥਾਵਾਂ ਤੇ ਜਿੱਥੇ ਕਦੇ ਸੰਭਾਵਨਾ ਵੀ ਨਹੀਂ, 6 ਮਹੀਨੇ ਬਰਫ਼ ਪੈਂਦੀ ਹੈ, ਉਹਨਾਂ ਸਥਾਨਾਂ ਤੇ ਵੀ ਖੇਤੀ ਅਤੇ ਸਮਰਿੱਧੀ ਆ ਸਕਦੀ ਹੈ, ਤਾਂ ਕਿਤੇ ਨਾ ਕਿਤੇ ਸਾਨੂੰ ਵਿਚਾਰਨ ਦੀ ਲੋੜ ਹੈ ਕਿ ਸਾਨੂੰ ਕਿਸ ਪ੍ਰਕਾਰ ਅੱਗੇ ਤੁਰਨਾ ਚਾਹੀਦਾ, ਸਾਡੇ ਵਿੱਚ ਕਮੀ ਕੀ ਹੈ, ਸਾਡੇ ਸਰੋਤ ਕਿਹੜੇ ਹੈ, ਉਹਨਾਂ ਸਰੋਤਾਂ ਦੀ ਵਰਤੋਂ ਕਿਵੇਂ ਕਰਨੀ ਚਾਹੀਦੀ ਹੈ। ਇਹ ਸਾਰੇ ਪੱਖਾਂ ਲਈ ਸਾਨੂੰ ਤਕਨੀਕ ਦੀ ਲੋੜ ਹੈ ਅਤੇ ਉਹ ਤਕਨੀਕ ਲਈ ਜੇ ਸਾਡਾ ਦਿਮਾਗ ਖੁੱਲ੍ਹਾ ਹੋਊਗਾ ਤਾਂ ਅੱਜ ਸਾਡੇ ਹੱਥ ਵਿਚਲਾ ਮੋਬਾਈਲ ਸਾਡੀਆਂ ਬਹੁਤ ਸਾਰੀਆਂ ਨਵੀਆਂ ਸੰਭਾਵਨਾਵਾਂ ਨੂੰ ਉਜਾਗਰ ਕਰ ਸਕਦਾ ਹੈ। ਜਿੰਨੀ ਕਿਸਾਨੀ ਸਾਡੀ ਸੰਘਰਸ਼ ਕਰਨ ਤੇ ਜ਼ੋਰ ਲਾਉਂਦੀ ਹੈ, ਉਹਦਾ 25% ਜ਼ੋਰ ਉਹਦੇ ਨਾਲ ਹੀ ਜੇ ਪੰਜਾਬ ਦੀ ਤਰੱਕੀ, ਵਿਕਾਸ ਤੇ ਟੈਕਨੋਲੋਜੀ ਤੇ ਲਾਈਏ, ਮੈਨੂੰ ਇਹ ਲੱਗਦਾ ਕਿ ਸਾਡੀ ਜਵਾਨੀ ਨੂੰ ਕੁਝ ਹੱਦ ਤੱਕ MSP ਦੇ ਰਸਤੇ ਤੁਰਨ ਦੇ ਨਾਲ ਨਾਲ ਕੁਝ ਨਵੇਂ ਆਰਥਿਕ ਵਸੀਲੇ ਲੱਭਣ ਦੇ ਵਿੱਚ ਵੀ ਸਹਾਇਤਾ ਮਿਲੇਗੀ।